ਉਠ ਪਾਇਨ ਤੇ ਸ਼ਬਦ ਬਿਲੰਦ।
ਤੇ ਘੋੜੇ ਦੀਆਂ ਟਾਪਾਂ ਅੱਧੀ ਰਾਤ ਨੂੰ ਕਿਲੇ 'ਚ ਗੂੰਜੀਆਂ ਨੇ, ਸਾਰੇ ਪਾਸੇ ਸੁਣਾਈ ਦਿੱਤੀਆਂ ਨੇ।
ਸ਼ਾਹ ਜਹਾਂ ਸੁਨ ਊਚ ਉਚਾਰਾ।
ਬਾਦਸ਼ਾਹ ਸਲਾਮਤ ਸ਼ਹਿਨਸ਼ਾਹ ਹਿੰਦੁਸਤਾਨ ਅੱਧੀ ਰਾਤ ਨੂੰ ਵੀ ਜਾਗਦਾ ਪਿਆ ਸੀ। ਉਹਨੇ ਜਦੋਂ ਘੋੜੇ ਦੀਆਂ ਪੌੜਾਂ ਸੁਣੀਆਂ ਤੇ ਬੋਲਿਆ,
ਉਹ ਹੈ ਛੁਟਿਓ ਹੋਏ ਸਿਰ ਧਾਰਾ।
ਕਹਿੰਦੇ ਲੱਗਦਾ ਕੋਈ ਘੋੜਾ ਖੁੱਲ ਗਿਆ ਹੈ।
ਵਿਧੀਏ ਕਹਿਓ ਨ ਛੂਟਿਓ ਆਪ।
ਬਾਬਾ ਬਿਧੀ ਚੰਦ ਕਹਿਣ ਲੱਗੇ, ਬਾਦਸ਼ਾਹ ਘੋੜਾ ਆਪਣੇ ਆਪ ਨਹੀਂ ਖੁੱਲਿਆ, ਮੈਂ ਖੋਲਿਆ ਹੈ।
ਮੈਂ ਖੋਲਿਓ ਬਲ ਗੁਰ ਪ੍ਰਤਾਪ।
ਆਪਣੇ ਗੁਰੂ ਦੀ ਕਿਰਪਾ ਨਾਲ, ਆਪਣੇ ਗੁਰੂ ਦੇ ਬਲ ਨਾਲ ਖੋਲਿਆ ਹੈ।
ਤੋ ਸੰਗ ਬਚਨ ਕਹਿਓ ਮੈਂ ਜੋਈ।
ਲੈ ਸ਼ਹਿਨਸ਼ਾਹ ਹਿੰਦੁਸਤਾਨ ਦੇ ਬਾਦਸ਼ਾਹ ਸੁਣ ਲੈ, ਤੇਰੇ ਨਾਲ ਜਿਹੜਾ ਵਾਅਦਾ ਕੀਤਾ ਸੀ
ਆ ਮੈਂ ਕਰੂੰ ਸਾਚ ਸੁਨ ਸੋਈ।
ਉਹ ਮੈਂ ਪੂਰਾ ਕਰਾਂਗਾ। ਮੈਂ ਤੈਨੂੰ ਚੋਰ ਦਾ ਨਾਂ ਵੀ ਦੱਸਾਂਗਾ ਤੇ ਥਾਂ ਵੀ ਦੱਸਾਂਗਾ।
ਖੋਜ ਨਿਕਾਸ ਦੇਨ ਹੈ ਕੇਰਾ।
ਮੇਰੀ ਜ਼ਿੰਮੇਵਾਰੀ ਇੰਨੀ ਸੀ, ਮੈਂ ਘੋੜੇ ਦਾ ਥਾਂ ਦੱਸਣਾ ਸੀ, ਚੋਰ ਦਾ ਨਾਂ ਦੱਸਣਾ ਸੀ। ਇਹ ਮੈਨੂੰ ਤੂੰ ਡਿਊਟੀ ਸੌਂਪੀ ਸੀ।
ਥਾਨ ਬਤਾਵਨ ਕਾਰਜ ਮੇਰਾ।
ਘੋੜਾ ਕਿੱਥੇ ਹੈ ਮੈਂ ਦੱਸਣਾ ਹੈ, ਮੇਰੀ ਜ਼ਿੰਮੇਵਾਰੀ ਤੂੰ ਲਾਈ ਹੈ।
ਹਰਖਿਓ ਸ਼ਾਹ ਖੋਜ ਜਨ ਪਾਇਓ।
ਬਾਦਸ਼ਾਹ ਬੜਾ ਖੁਸ਼ ਹੋਇਆ ਵੀ ਮੰਨ ਲਓ ਖੋਜ ਲੱਭ ਗਈ, ਘੋੜੇ ਦਾ ਟਿਕਾਣਾ ਵੀ ਲੱਭ ਗਿਆ ਤੇ ਚੋਰ ਦਾ ਨਾਂ ਵੀ, ਹੁਣ ਨਹੀਂ ਮੈਂ ਛੱਡਦਾ। ਕਹਿੰਦਾ ਹਾਂਜੀ।
ਕਹਿ ਸੋਂਦੇ ਕੋ ਊਚ ਸੁਨਾਇਓ।
ਤੇ ਸੌਂਦੇ ਖਾਨ ਨੂੰ ਉੱਚੀ ਕਿਹਾ ਬਾਦਸ਼ਾਹ ਨੇ,
ਜਹਾਂ ਤੁਰੰਗਮ ਪੁਰ ਅਰ ਧਾਮ।
ਸੌਂਦੇ ਖਾਨ ਭਾਈ ਆ ਜੋ ਬੋਲਣ ਲੱਗੇ ਨਾ ਖੋਜੀ ਜੀ, ਇਹ ਲਿਖ ਲੈ ਫਟਾਫਟ। ਜਿਹੜਾ ਇਹ ਨਾਂ ਦੱਸਦੇ ਆ ਉਹ ਵੀ ਲਿਖ ਲੈ, ਤੇ ਜਿਹੜੇ ਥਾਂ ਤੇ ਘੋੜਾ ਗਿਆ ਉਹ ਥਾਂ ਵੀ ਲਿਖ ਲੈ।
ਵਿਦਿਆ ਕਹੈ ਸਭ ਹੂੰ ਸੁਨ ਲੀਜੈ।
ਬਾਦਸ਼ਾਹ ਦੀ ਗੱਲ ਸੁਣ ਕੇ ਬਾਬਾ ਬਿਧੀ ਚੰਦ ਗਰਜ ਕੇ ਬੋਲੇ, ਲਓ ਜੀ ਸੁਣ ਲਓ, ਸਾਰੇ ਹੀ ਸੁਣ ਲਓ,
ਬਿਸਰਨ ਹਾਰੋ ਨਹੀਂ ਜਨੀਜੈ।
ਲਿਖਣ ਲੁਖਣ ਦੀ ਕੋਈ ਲੋੜ ਨਹੀਂ, ਨਾਂ ਬੜਾ ਮਸ਼ਹੂਰ ਆ, ਭੁੱਲਣ ਵਾਲਾ ਹੀ ਕੋਈ ਨਹੀਂ।
ਬੰਦਨੀਏ ਸ੍ਰੀ ਹਰਿ ਗੋਬਿੰਦ।
ਸਭ ਦੁਨੀਆ ਜਾਣਦੀ ਹੈ ਉਹਨਾਂ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਹੈ।
ਜਸ ਬਿਲੰਦ ਜਿਨ ਚੰਦ ਮਨਿੰਦ।
ਚੜ੍ਹਦੇ ਤੋਂ ਲੈ ਕੇ ਛਿਪਦੇ ਤੱਕ ਸ੍ਰਿਸ਼ਟੀ ਭਰ ਦੇ ਵਿੱਚ ਚੰਦਰਮਾ ਦੀ ਚਾਂਦਨੀ ਤਰ੍ਹਾਂ ਉਹਨਾਂ ਦਾ ਜਸ ਫੈਲਿਆ ਹੋਇਆ ਹੈ।
ਪ੍ਰਥਮ ਤੁਰੰਗ ਬੁੱਧ ਕਰ ਲਿਓ।
ਉਹ ਪਹਿਲਾ ਤੇਰਾ ਦਿਲਬਾਗ ਘੋੜਾ ਬੁੱਧੀ ਬਲ ਦੇ ਨਾਲ ਮੈਂ ਲੈ ਗਿਆ ਸੀ।
ਮੈਂ ਗੁਰਦਾਸ ਬਿਧੀ ਚੰਦ ਨਾਮੂ।
ਮੈਂ ਸਤਿਗੁਰਾਂ ਦਾ ਦਾਸ ਹਾਂ, ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਦੀ ਧੂੜ ਹਾਂ, ਬਿਧੀ ਚੰਦ ਮੇਰਾ ਨਾਮ ਹੈ।
ਲੈ ਗਮਨਿਓ ਪੂਰਬ ਅਭਿਰਾਮੂ।
ਉਹ ਸੋਹਣਾ ਦਿਲਬਾਗ ਘੋੜਾ ਮੈਂ ਲੈ ਕੇ ਗਿਆ ਸੀ ਤੇਰੇ ਕਿਲੇ ਵਿੱਚੋਂ।
ਤਨ ਖੋਜੀ ਕੋ ਭੇਸ ਬਨਾਇਓ।
ਆਹ ਤਾਂ ਮੈਂ ਖੋਜੀਆਂ ਵਾਲਾ ਜੋਤਸ਼ੀਆਂ ਵਾਲਾ ਲਿਬਾਸ ਬਣਾ ਕੇ ਤੇਰੇ ਘੋੜੇ ਤੱਕ ਅੱਪੜਿਆ, ਮੈਂ ਕੋਈ ਜੋਤਸ਼ੀ ਨਹੀਂ ਹਾਂ।
ਮੈਂ ਕੋਈ ਰਮਲ ਵਿੱਦਿਆ ਵਾਲਾ ਖੋਜੀ ਨਹੀਂ ਹਾਂ, ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਦੀ ਧੂੜ ਆਂ। ਪਹਿਲਾ ਘੋੜਾ ਮੈਂ ਲੈ ਗਿਆ ਤੇ ਦੂਜਾ ਲੈ ਚੱਲਿਆ।
ਨਹਿ ਬਿਸਰਹੁ ਲਖ ਨਾਮ ਬਡੇਰਾ।
ਤੇ ਭੁੱਲ ਨਾ ਜਾਵੀਂ, ਨਾਮ ਮੇਰਾ ਵੀ ਯਾਦ ਰੱਖੀ, ਮੈਨੂੰ ਬਿਧੀ ਚੰਦ ਕਹਿੰਦੇ ਆ ਤੇ ਮੇਰੇ ਮਾਲਕ ਦਾ ਨਾਂ ਤੇ ਤੂੰ ਜਾਣਦਾ ਹੀ ਆ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦਾ ਨਾਮ ਹੈ।
ਅਬ ਗੁਲਬਾਗ ਜੀਨ ਕੋ ਪਾਏ।
ਆ ਹੁਣ ਗੁਲਬਾਗ ਘੋੜਾ ਤੇ ਤੂੰ ਮੈਨੂੰ ਆਪ ਹੀ ਕਾਠੀ ਪਵਾ ਕੇ ਦਿੱਤਾ ਹੈ।
ਪਰਖਨ ਕੀਨ ਪਿਖੀ ਅਰ ਸੁਨੀ।
ਮੈਂ ਸੁਣਿਆ ਸੀ ਵੀ ਤੁਸੀਂ ਬੜੇ ਸਿਆਣੇ ਹੋ, ਪਰ ਤੁਹਾਡੀ ਸਿਆਣਪ ਅੱਜ ਵੇਖ ਲਈ ਹੈ। ਕਹਿੰਦਾ ਅੱਜ ਤੁਹਾਡੀ ਬੁੱਧੀ ਚੰਗੀ ਤਰ੍ਹਾਂ ਵੇਖ ਲਈ ਵੀ ਤੁਸੀਂ ਬਹੁਤੇ ਹੀ ਪੜ੍ਹੇ ਲਿਖੇ ਹੋ।
ਸ਼ਾਹ ਜਹਾਂ ਰਿਸ ਕਹਿ ਊਚੇ।
ਬਾਦਸ਼ਾਹ ਗੁੱਸੇ 'ਚ ਅੱਗ ਭਬੂਲਾ ਹੋ ਗਿਆ, ਸੜ ਬਲ ਗਿਆ ਤੇ ਚੀਕਾਂ ਮਾਰਨ ਲੱਗ ਪਿਆ, ਸੰਮਣ ਬੁਰਜ ਦੇ ਵਿੱਚ ਰੌਲਾ ਪਾਉਣ ਲੱਗ ਪਿਆ।
ਗਹੋ ਦਰੋਗਾ ਨਿਕਟ ਪਹੁੰਚੇ।
ਉਹ ਸੌਂਦੇ ਖਾਂ ਫੜ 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 ਕਿਤੇ ਘੋੜਾ ਨਾ ਲੈ ਜਾਵੇ, ਅੱਗੇ ਉਹ ਰੋਕ ਇਹਨੂੰ।
ਸੌਂਦਾ ਕਹੈ ਕਲੀਦ ਨਾ ਪਾਏ।
ਸੌਂਦਾ ਖਾਂ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਚਾਬੀਆਂ ਨਹੀਂ ਲੱਭਦੀਆਂ,
ਸਰਬ ਭੌਰ ਕੋ ਕੁਲਫ ਲਗਾਏ।
ਸਾਰੇ ਬੂਹੇ ਬੰਦ ਨੇ, ਤਾਲੇ ਲੱਗੇ ਨੇ, ਸਾਰੇ ਬੰਦੇ ਅੰਦਰ ਡੱਕੇ ਹੋਏ ਨੇ।
ਬਨਹਿ ਉਪਾਏ ਨ ਕੋ ਬਲ ਲਾਏ।
ਬਾਦਸ਼ਾਹ ਸਲਾਮਤ, ਹੁਣ ਕੁਝ ਨਹੀਂ ਹੋ ਸਕਦਾ, ਮੈਂ ਆਪ ਅੰਦਰ ਤਾੜਿਆ ਹੋਇਆ, ਮੈਂ ਬਾਹਰ ਨਿਕਲਾਂਗਾ ਤੇ ਮੈਂ ਕਿਸੇ ਨੂੰ ਆਵਾਜ਼ ਮਾਰਾਂਗਾ।
ਖਿਜ ਕਰ ਹਜ਼ਰਤ ਕਾਰਨ ਕਾਰੈ।
ਬਾਦਸ਼ਾਹ ਗੁੱਸੇ 'ਚ ਖਿੱਝ ਗਿਆ ਤੇ ਗਾਲਾਂ ਕੱਢਣ ਲੱਗ ਪਿਆ।
ਕੋ ਨਰ ਪਹੁੰਚੋ ਊਚ ਪੁਕਾਰੈ।
ਓਏ ਕੋਈ ਤੇ ਬੜੋ, ਮਰ ਜਾਓ, ਕੋਈ ਤੇ ਆਓ, ਏਦਾਂ ਗਾਲਾਂ ਕੱਢਦਾ ਉਹਨਾਂ ਆਪਣੇ ਬੰਦਿਆਂ ਨੂੰ।
ਸੁਨ ਬਿਧੀਏ ਪੁਨ ਊਚ ਬਖਾਨਾ।
ਬਾਬਾ ਬਿਧੀ ਚੰਦ ਬਾਦਸ਼ਾਹ ਦੀਆਂ ਚੀਕਾਂ ਸੁਣ ਕੇ ਬੋਲੇ,
ਅਹੋ ਸ਼ਾਹ ਕਿਉ ਕੁਪੱਤ ਮਹਾਨਾ।
ਆ ਬਾਦਸ਼ਾਹ ਕਿਉਂ ਗੁੱਸਾ ਕਰਦਾ, ਕਿਉਂ ਆਪਣੇ ਹੰਡੀ ਉਬਲਦੀ ਤੇ ਆਪਣੇ ਕੰਢੇ ਸਾੜਦੀ ਹੈ, ਹੁਣ ਕੁਛ ਨਹੀਂ ਬਣਨਾ।
ਘੋਰੇ ਜਥਾ ਜੋਗ ਮੈਂ ਲੀਨੇ।
ਘੋੜੇ ਮੇਰੇ ਸੀ, ਮੈਂ ਲੈ ਚੱਲਿਆ, ਮੇਰੇ ਗੁਰੂ ਦੇ ਘੋੜੇ ਨੇ।
ਜੋ ਕਲੀਦ ਸਭ ਹੈ ਮਮ ਤੀਰ।
ਆ ਤੇਰੇ ਸਾਰੇ ਕਿਲੇ ਦੀਆਂ ਚਾਬੀਆਂ ਮੇਰੇ ਹੱਥ ਵਿੱਚ ਹਨ,
ਗੇਰੋਂ ਸਰਤਾ ਨੀਰ ਗਹੀਰ।
ਇਹ ਲਾਗੇ ਰਾਵੀ ਨਦੀ 'ਚ ਮੈਂ ਸੁੱਟ ਕੇ ਜਾਵਾਂਗਾ। ਸਵੇਰੇ ਉੱਠ ਕੇ ਤੂੰ ਪਹਿਲਾਂ ਨਦੀ 'ਚੋਂ ਚਾਬੀਆਂ ਕੱਢੀ, ਫੇਰ ਤੂੰ ਕਿਲਾ ਖੋਲੀ, ਫੇਰ ਅਗਲਾ ਕੰਮ ਕਰੀ। ਇਹ ਚਾਬੀਆਂ ਮੈਂ ਦਰਿਆ 'ਚ ਸੁੱਟ ਕੇ ਚੱਲਿਆ।
ਕਰੋ ਸ਼ੀਘਰਤਾ ਘੇਰਾ ਪਾਵਨ।
ਤੇ ਛੇਤੀ ਕਰ, ਹੁਣ ਘੇਰਾ ਪਾ ਲੈ ਮੈਨੂੰ, ਮੈਂ ਚੱਲਿਆ ਜਰਾ।
ਚਾਰੀ ਸਰਤਾ ਨੀਰ ਗਹੀਰ।
ਤੇ ਕਿਲੇ ਦੀ ਕੰਧ ਤੋਂ ਗੁੱਛਾ ਘੁਮਾ ਕੇ ਰਾਵੀ ਨਦੀ ਦੇ ਵਿੱਚ ਸੁੱਟਿਆ।
ਤੁਮ ਖੁਜਵਾਏ ਲਿਹੋ ਧਰ ਤੀਰ।
ਲਓ ਬਈ, ਸਵੇਰੇ ਤੁਸੀਂ ਪਹਿਲਾਂ ਚਾਬੀਆਂ ਲਵਾਇਆ ਜੇ ਤੇ ਬਾਕੀ ਕਾਰਵਾਈ ਬਾਅਦ ਚ ਕਰ ਲਿਆ ਜੇ।
ਤਬ ਘੋੜੇ ਕੋ ਚਾਬਕ ਮਾਰਾ।
ਤਾਂ ਬਾਬਾ ਜੀ ਨੇ ਫਿਰ ਆਪਣੇ ਘੋੜੇ ਨੂੰ ਚਾਬਕ ਮਾਰਿਆ ਗੁਲਬਾਗ ਨੂੰ,
ਰਿਸ ਕਰ ਆਪਣੋ ਬਲ ਸੰਭਾਰਾ।
ਤੇ ਘੋੜਾ ਫਿਰ ਗੁੱਸਾ ਖਾ ਕੇ ਗਰਮ ਤਾਂ ਬਾਬਾ ਜੀ ਨੇ ਘੁਮਾ ਕੇ ਪਹਿਲਾਂ ਹੀ ਕਰ ਲਿਆ ਸੀ, ਪੰਜ ਸੱਤ ਫੇਰੇ ਕਿਲੇ ਦੇ ਵਿੱਚ ਹੀ ਘੁਮਾ ਲਿਆ ਸੀਗਾ। ਤੇ ਘੋੜਾ ਜਦੋਂ ਤਿੱਖਾ ਹੋ ਗਿਆ ਤੇ ਉਹਨੇ ਆਪਣਾ ਪੂਰਾ ਬਲ ਸੰਭਾਲਿਆ ਤੇ ਬਾਬਾ ਜੀ ਨੇ ਅੱਡੀ ਇਸ ਹਿਸਾਬ ਦੀ ਲਾਈ ਵੀ ਸਿੱਧਾ ਕੰਧ ਤੋਂ ਪਾਰ ਹੀ ਜਾਵੇ। ਹਾਂਜੀ।
ਉਛਲਿਓ ਛਾਰ ਪਾਰ ਦੀ ਬਾਰ।
ਬਾਬਾ ਜੀ ਦੇ ਇਸ਼ਾਰੇ ਨਾਲ ਗੁਲਬਾਗ ਘੋੜਾ ਕਿਲੇ ਦੀ ਕੰਧ ਦੇ ਉੱਪਰ ਜਾ ਪਿਆ।
ਪਰਿਓ ਜਾਏ ਵਿੱਚ ਦੀਰਘ ਬਾਰ।
ਨਾਲ ਕਿਲੇ ਦੇ ਰਾਵੀ ਦਰਿਆ ਠਾਠਾਂ ਮਾਰਦਾ ਵਗਦਾ ਸੀ। ਬਾਬਾ ਜੀ ਨੂੰ ਸਾਰਾ ਭੇਤ ਸੀ ਵੀ ਕਿੱਥੇ ਘੋੜਾ ਪਹਿਲਾਂ ਵੀ ਉੱਥੇ ਸਿੱਟਿਆ ਸੀ, ਤਾਂ ਕਿ ਉਹ ਪਾਣੀ ਇੰਨਾ ਕੁ ਡੂੰਘਾ ਹੋਵੇ ਵੀ ਜੇ ਘੋੜਾ ਪੰਜ ਦਸ ਵੀਹ ਫੁੱਟ ਥੱਲੇ ਜਾਵੇ ਕੋਈ ਲੱਤ ਬਾਂਹ ਸੱਟ ਨਾ ਲੱਗੇ। ਤੇ ਉਹ ਬਹੁਤ ਡੂੰਘਾ, ਪੱਚੀ ਤੀਹ ਫੁੱਟ ਡੂੰਘਾ ਪਾਣੀ ਸੀਗਾ, ਉਹਦੇ ਵਿੱਚ ਘੋੜਾ ਸਿੱਟਿਆ ਤੇ ਉਛਲਿਆ।
ਜਗਾਰੇ ਜਾਵੇ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਾਵੇ।
ਸਤਿ ਸ੍ਰੀ ਅਕਾਲ।